ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਚਾਹਤ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਅਚਨਚੇਤ ਹੀ ਬੱਸ 'ਚ ਉਹ ਮਿਲ ਗਏ ਸਨ। ਗੱਲਾਂ ਹੀ ਗੱਲਾਂ 'ਚ ਫਿਰ ਇੰਨੇ ਖੁੱਲ੍ਹ ਗਏ ਕਿ ਰਾਤ ਇੱਕ ਹੋਟਲ 'ਚ ਠਹਿਰਨ ਦਾ ਫੈਸਲਾ ਕਰ ਲਿਆ। ਉਸਨੇ ਸਿਰਫ ਇੰਨੀ ਰੋਕ ਲਾਈ ਸੀ, ਤੂੰ ਫਿਰ ਮੇਰਾ ਘਰ ਟਿਕਾਣਾ ਫੋਲਣਾ ਚਾਹੇਂਗਾ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਇਹ ਮੈਨੂੰ ਵੀ ਚੰਗਾ ਨਹੀਂ ਲੱਗਦਾ। ਤੇ ਰਾਤ ਡਬਲ ਬੈੱਡ 'ਤੇ ਇੱਕ ਦੂਸਰੇ ਦੀਆਂ ਬਾਹਾਂ 'ਚ ਉਹਨਾਂ ਨੇ ਬਹੁਤ ਹੀ ਚਾਹਤ ਨਾਲ ਬਿਤਾਈ। ਬਹੁਤ ਸਾਰੀਆਂ ਗੱਲਾਂ ਕੀਤੀਆਂ, ਜ਼ਿੰਦਗੀ ਦੀਆਂ, ਸੁਪਨਿਆਂ ਦੀਆਂ, ਜੇ ਨਹੀਂ ਸੀ ਕੀਤੀ ਤਾਂ ਸਿਰਫ ਆਪਣੇ ਪਰਿਵਾਰਾਂ ਦੀ ਗੱਲ। ਤੇ ਪੂਰੀ ਚਾਹਤ ਨਾਲ ਰਾਤ ਬਿਤਾ ਕੇ ਉਹ ਮੁੜ ਆਪਣੇ ਆਪਣੇ ਸਫ਼ਰ 'ਤੇ ਅਜਨਬੀ ਹੋ ਗਏ। Thank you. Please like, share and subscribe.